ਸੋ ਕੋਸ਼ਿਸ਼ ਕਰਨੀ ਆ ਬਾਣੀ ਦਾ ਕੱਲਾ ਕੱਲਾ ਸ਼ਬਦ ਵਿਚਾਰਨਾ ਆਪਾਂ। ਪਿਆਰ ਨਾਲ ਬਾਣੀ ਪੜ੍ਹੋ, ਪਿਆਰ ਦੇ ਨਾਲ। ਗੁਰੂ ਪਾਤਸ਼ਾਹ ਕੀ ਕਹਿੰਦੇ, ਗੁਰੂ ਪਾਤਸ਼ਾਹ ਨਾਲ ਗੱਲਾਂ ਕਰੋ, ਗੁਰੂ ਪਾਤਸ਼ਾਹ ਤਾਂ ਗੱਲਾਂ ਕਰਦੇ ਆ। ਤਾਂ ਅਸੀਂ ਬਾਣੀ ਪੜ੍ਹਦੇ ਪੜ੍ਹਦੇ ਫਾਹ ਵੜਦੇ ਆ ਵੀ ਛੇਤੀ ਛੇਤੀ ਇੱਕ ਸੁਖਮਨੀ ਸਾਹਿਬ ਹੋ ਜੇ ਤੇ ਅਸੀਂ ਵਿਹਲੇ ਹੋ ਜੇ। ਕੋਈ ਗੱਲ ਨਹੀਂ ਆ, ਸੁਖਮਨੀ ਸਾਹਿਬ ਤਿੰਨਾਂ ਦਿਨਾਂ ਚ ਹੋ ਜਾਊਗਾ, ਚੌਂ ਦਿਨਾਂ ਚ ਹੋ ਜਾਊਗਾ, ਪੰਜਾਂ ਦਿਨਾਂ ਚ ਹੋ ਜਾਊਗਾ। ਚੌਵੀ ਅਸ਼ਟਪਦੀਆਂ, ਚੌਵੀ ਸ਼ਲੋਕ ਆ, ਤੁਸੀਂ ਚੌਵੀਆਂ ਦਿਨਾਂ ਚ ਕਰ ਲਓ, ਕੋਈ ਗੱਲ ਨਹੀਂ ਆ। ਪਰ ਗੁਰੂ ਪਾਤਸ਼ਾਹ ਦੀ ਗੱਲ ਤਾਂ ਸਮਝੋ, ਗੁਰੂ ਪਾਤਸ਼ਾਹ ਕਹਿੰਦੇ ਕੀ ਆ। ਸਾਨੂੰ ਤੇ ਇਹ ਆ ਵੀ ਅਸੀਂ ਛੇਤੀ ਛੇਤੀ ਮੁਕਾ ਲਈਏ। ਅਸੀਂ ਕਥਾ ਸੁਣੀ ਸੀ ਭਾਈ ਸਾਹਿਬ ਦੀ, ਉਹ ਕਹਿੰਦੇ ਸੀ ਵੀ ਡੇਲੀ ਪਾਠ ਕਰਨਾ ਭਾਊ ਜੀ। ਚੰਗੀ ਗੱਲ ਆ, ਬਾਣੀ ਜਿੰਨੀ ਪੜ੍ਹੀ ਜਾਵੇ, ਸਾਨੂੰ ਬਾਣੀ ਕੰਠ ਹੋਣੀ ਚਾਹੀਦੀ ਹੈ, ਪਰ ਸਾਨੂੰ ਸਮਝ ਵੀ ਲੱਗੇ ਨਾ ਗੁਰੂ ਪਾਤਸ਼ਾਹ ਕਹਿ ਕੀ ਰਿਹਾ, ਕਹਿੰਦੇ ਕੀ ਆ ਗੁਰੂ ਪਾਤਸ਼ਾਹ। ਸੋ ਗੁਰੂ ਪਾਤਸ਼ਾਹ ਨਾ ਇਹ ਪਿਆਰ ਦੀ ਗੱਲ ਆ, ਸਾਰੇ ਪ੍ਰੇਮ ਦੀ ਗੱਲ ਆ। ਤੁਹਾਨੂੰ ਨਹੀਂ ਨਾ ਪਤਾ ਲੱਗਦਾ ਕਿ ਕੀ ਗੁਰੂ ਪਾਤਸ਼ਾਹ ਕਹਿੰਦੇ ਆ। ਬਾਣੀ ਪੜ੍ਹਨ ਤੋਂ ਪਹਿਲਾਂ ਗੁਰੂ ਪਾਤਸ਼ਾਹ ਨੂੰ ਅਰਦਾਸ ਕਰਨੀ ਹੈ ਕਿ ਗੁਰੂ ਪਾਤਸ਼ਾਹ ਮੈਨੂੰ ਪਤਾ ਤਾਂ ਲੱਗੇ।